ਦੇਖ ਰਹੇ ਹੋ Maan Farm tungwali, ਜਿੱਥੇ ਬੱਕਰੀ ਪਾਲਣ ਦੀ ਟ੍ਰੇਨਿੰਗ ਚੱਲ ਰਹੀ ਆ ਔਰ ਬੱਕਰੀ ਪਾਲਣ ਦੇ ਜਿਹੜੇ ਮਾਹਰ ਨੇ ਡਾਕਟਰ ਗੁਰਪ੍ਰੀਤ ਫੂਲੇਵਾਲ, ਡਾਕਟਰ ਬਲਵਿੰਦਰ ਸਿੰਘ ਮਾਨ, ਗੁਰਦੀਪ ਚਹਿਲ ਤੇ ਪੰਮਾ ਬਾਈ ਸੈਦੋਕੇ।
ਹਾਂ, ਉੱਪਰ ਲੈ ਜਾਉਣੇ
ਡੂੰਘਾ ਰੱਖ ਕੇ, ਡੂੰਘਾ ਰੱਖ ਕੇ ਐਂ ਜੇ ਸਾਰੀ ਉਧਰੋਂ ਬੱਕਰੀ ਤੁਹਾਡੀ ਕਮਜ਼ੋਰੀ ਆ, ਤੁਸੀਂ ਸਾਰੀ ਸੂਈ ਖੋਤੀ, ਜ਼ਿਆਦਾ ਡੂੰਘੀ ਖੋਭੀ, ਫਿਰ ਹੱਡ ਚ ਵੱਜ ਜੂ। ਉਹ ਹਿਸਾਬ ਨਾਲ ਤੁਸੀਂ ਕੱਟ ਲੈਣਾਗਾ। ਇੱਥੋਂ ਥੋੜਾ ਜਿਹਾ ਹੋਰ ਕੱਟ ਕੇ, ਮੰਨ ਲਓ ਜਿਵੇਂ ਥੋੜੀ ਕੱਟੀ ਗਈ ਆ।
1 ਇੰਚ ਤੋਂ ਪਲੱਸ ਸੂਈ ਅੰਦਰ ਜਾਣੀ ਚਾਹੀਦੀ ਆ ਅੱਧੀ ਕੱਟ ਬੱਕਰੀ ਦੇ ਹਿਸਾਬ ਨਾਲ ਦੇਖ ਕੇ ਉਹਦੀ ਬਈ ਚਰਬੀ ਚਰਬੀ ਵਗੈਰਾ
ਉਹ ਤਾਂ ਜਦੋਂ ਤੁਸੀਂ 26 ਨੰਬਰ ਕਹਿੰਦਾ ਨਾ, 26 ਨੰਬਰ ਇਹੀ ਜੀ ਮਿਲੂਗੀ ਬਸ। ਆਹ ਸਹੀ ਆ। ਇਹਨੇ ਕੀ ਕਰਨਾ, ਜਿਵੇਂ ਤੁਸੀਂ ਮੰਨ ਲਓ ਬੱਕਰੀ ਫੜ ਲਈ, ਠੀਕ ਹੈ ਨਾ, ਐਂ ਫੜ ਲਈ ਬੱਕਰੀ, ਫੜ ਕੇ ਲੈ ਉਨੇ ਹੀ ਖੁੱਭਿਆ ਜਿੰਨਾ ਲਾਉਣਾ। ਉਦੋਂ ਮੈਂ ਖੁੱਬਦਾ ਨਹੀਂ, ਮੂਹਰੇ ਕੈਪ ਸਾਹਮਣੋਂ ਜਾਣਾ ਬੰਦਾ ਉਹ। ਪਰ ਜਦੋਂ ਤੁਸੀਂ ਆਈਐਮ ਟੀਕਾ ਲਾਉਣਾ, ਜਦੋਂ ਐ ਸੂਈ ਖਬੋਤੀ ਮੰਨ ਲਓ, ਆਹ ਦੇ ਆਹ ਸੂਈ ਖਬੋਤੀ ਨਾ, ਇਹਨੂੰ ਖਿੱਚਣਾ ਏ, ਐਂ ਕਰ ਕਰ ਦੇਖਣਾ ਪਿੱਛੇ ਨੂੰ ਵੀ ਖੂਨ ਤਾਂ ਨਹੀਂ ਆ ਗਿਆ।
ਫੜਨੀ।
ਜਦੋਂ ਖੂਨ ਨਾ ਆਇਆ ਫੇਰ ਲਾਉਣਾ, ਜੇ ਖੂਨ ਆ ਗਿਆ ਫੇਰ ਨਾ ਲਾਓ, ਫਿਰ ਨਾੜ 'ਚ ਲੱਗ ਜੂਗਾ, ਫੇਰ ਦਿੱਕਤ ਆ ਜਾਂਦੀ। ਠੀਕ ਆ ਬਾਈ?
ਠੀਕ ਹੈ ਜੀ, ਠੀਕ ਹੈ।
ਚੱਲੀਏ ਬਾਈ। ਉਹ ਬਾਹਰ ਨਿਕਲ ਗਈ ਕਹਿੰਦੀ।